ਮੇਰੇ ਨਾਲ ਖੜ੍ਹਾ ਅੱਜ ਸਿਰ ਕੱਢਵਾਂ ਕਿਸਾਨ, ਜੋ ਕਿ ਆਪਣੇ ਗੰਨੇ ਦੇ ਵਿੱਚ ਇੰਨੀ ਸੋਹਣੀ ਸਰ੍ਹੋਂ ਉਗਾਈ ਹੈ। ਚਲੋ, ਇਹਦੇ ਨਾਲ ਚਾਰ ਗੱਲਾਂ ਸਾਂਝੀਆਂ ਕਰਦੇ ਆਪਾਂ। ਹਾਂਜੀ ਬਾਈ ਜੀ, ਤੁਸੀਂ ਆਹ ਗੰਨੇ ਦੇ ਵਿੱਚ ਜਿਹੜੀ ਸਰ੍ਹੋਂ ਉਗਾਈ ਹੈ, ਇਹਦਾ ਸਾਨੂੰ ਕਿਆ ਬੈਨੀਫਿਟ ਮਿਲਣਾ?
ਇਹ ਦੇਖੋ ਜੀ, ਇਹ ਜਿਹੜੀ ਸਰ੍ਹੋਂ ਹੈਗੀ, ਇਹ ਲਗਾਈ ਹੈਗੀ, ਇਹ ਦੇਖੋ ਜੀ, ਇਹ ਬਾਅਦ ਕੱਟ ਦੇਣੀ ਹੈਗੀ ਅਸੀਂ ਸਾਰੀ ਸਾਰੀ ਸਰ੍ਹੋਂ ਜਿਹੜੀ ਇਹ ਕੱਟ ਦੇਣੀ ਆ। ਆਹ ਕਾਟਣੇ ਦੇ ਬਾਅਦ ਇਹ ਜਿਹੜਾ ਗੰਨਾ ਹੈਗਾ, ਜਿਹੜੇ ਬਚ ਜਾਣ ਹੈਗੀ ਹੈ।
ਉਹ ਤੂੰ ਕੌਣ ਆ ਤੂੰ?
ਮੈਂ ਤਾਂ ਇੱਥੇ ਸਰਦਾਰ ਦਾ ਭਈਆ ਹੁੰਦੀ ਹੈਗੀ, ਅੱਜ ਮੰਡਲੀ ਸਭਾ ਹੈਗੀ ਆ। ਹਾਂ। ਸੋਹਣੇ ਸੋਹਣੇ ਕੱਪੜਾ ਪਾਇਆ ਸਰਦਾਰ ਨੇ ਦਿੱਤਾ, ਮੰਡਲੀ ਸਭਾ ਪਕੌੜਾ ਖਾਣੀ ਹੈਗੀ, ਮੈਂ ਜਾ ਕੇ ਉੱਥੇ ਇਹਦੇ ਨਾਂ ਦੇ ਲੰਗਰ ਛਕਣਾ ਹੈਗੀ ਆ। ਓ ਸਰਦਾਰ ਜੀ, ਓ ਸਰਦਾਰਾ!
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕਿਵੇਂ ਆਉਣੇ ਹੋਏ?
ਸਤਿ ਸ੍ਰੀ ਅਕਾਲ ਜੀ ਸਰਦਾਰ ਜੀ। ਸਰਦਾਰ ਜੀ, ਇਹ ਸਰਦਾਰ ਜੀ।
ਜੀ ਜਨਾਬ।
ਆਪਣਾ ਜਿਹੜੀ ਆਹ ਤੁਸੀਂ ਸਰ੍ਹੋਂ ਉਗਾਈ ਹੈ, ਇਹਦਾ ਤੁਹਾਨੂੰ ਕਿਆ ਬੈਨੀਫਿਟ ਹੈ? ਤੁਸੀਂ ਗੰਨਾ ਘੱਟ ਨਹੀਂ ਜਾਊਗਾ ਇਹਦੇ ਨਾਲ ਤੁਹਾਡੇ ਖੇਤਾਂ ਦੇ ਵਿੱਚ?
ਨਹੀਂ ਜੀ ਨਹੀਂ, ਕੋਈ ਫਰਕ ਨਹੀਂ ਜੀ ਪੈਂਦਾ ਹੈਗਾ। ਅਸੀਂ 3 ਫੁੱਟ ਤੇ ਗੰਨੇ ਦੀ ਬਿਜਾਈ ਕੀਤੀ ਹੋਈ ਹੈ। ਜਿਹੜੀ ਵਿੱਚ ਸਪੇਸ ਬਚ ਜਾਂਦੀ ਹੈ, ਉਹਦੇ ਵਿੱਚ ਅਸੀਂ ਕੋਈ ਵੀ ਫਸਲ ਬੀਜੀ ਜਾ ਸਕਦੀ ਹੈ, ਜਿਵੇਂ ਕਿ ਅਸੀਂ ਸਰ੍ਹੋਂ ਬੀਜੀ ਹੋਈ ਹੈ ਜੀ। ਤਕਰੀਬਨ ਅਗਸਤ ਮਹੀਨੇ ਦੇ ਵਿੱਚ ਅਸੀਂ ਇਹ ਗੰਨਾ ਬੀਜਿਆ ਏ ਤੇ ਇਹ 1.5 ਸਾਲ ਦਾ ਹੋ ਜਾਣਾ ਹੈ ਜਦੋਂ ਅਸੀਂ ਇਹਨੂੰ ਵੱਢਣਾ। ਤਾਂ ਝਾੜ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। 500 ਕੁਇੰਟਲ ਗੰਨੇ ਦਾ ਝਾੜ ਅਤੇ ਜਿਹੜੀ ਸਰ੍ਹੋਂ ਵਿੱਚ ਬੀਜੀ ਹੈ ਅਸੀਂ, ਉਹਦੀ 8 ਤੋਂ 10 ਕੁਇੰਟਲ ਝਾੜ ਹੈ। ਜੇ ਕਣਕ ਬੀਜਦੇ ਹਾਂ ਤਾਂ 20 ਕੁਇੰਟਲ ਤੱਕ ਅਸੀਂ ਝਾੜ ਲੈ ਸਕਦੇ ਹਾਂ। ਗੱਠੇ ਲਾਏ ਜਾ ਸਕਦੇ ਆ, ਹੋਰ ਸਬਜ਼ੀਆਂ ਲਾਈਆਂ ਜਾ ਸਕਦੀਆਂ। ਕਿਸਾਨਾਂ ਨੂੰ ਇਹ ਗੱਲ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਘੱਟ ਇਨਕਮ ਦੇ ਵਿੱਚ ਅਸੀਂ ਵੱਧ ਤੋਂ ਵੱਧ ਕਿਵੇਂ ਝਾੜ ਲੈਣਾ। ਇਸ ਦੇ ਲਈ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਜੀ।